ਮੈਨੂੰ ਤਾਂ ਪੱਲੀ ਪਾ ਕੇ ਕੁੱਟਿਆ। ਚਾਚੀ,
ਆ ਪ੍ਰੀਤੋ ਦਾ ਦਿਖਾਇਓ ਭਾਜੀ ਇੱਧਰ ਪਰਚਾ। ਪ੍ਰੀਤੋ ਨੂੰ ਅਸੀਂ ਨੇ ਖਿਤਾਬ ਦਿੱਤਾ, ਸਨਮਾਨਿਤ ਕਰਾਂਗੇ। ਪ੍ਰੀਤੋ ਮੈਂ ਸਿੰਘਾਂ। ਆਜੋ ਜੀ ਇੱਧਰ, ਮਾੜੇ ਦਰਸ਼ਨ ਦਿਓ, ਇਹ ਕਿੱਥੇ ਆ?
ਪਿੱਛੇ ਖੜੇ ਨੇ ਇੱਧਰ ਜੀ।
ਆ ਖੜੇ ਨੇ।
ਕੀ ਨੇ ਯਾਰ, ਲਿਖਿਆ ਕੀ ਨੇ?
ਇਹ
ਲਿਖਿਆ ਆਇਆ ਮੰਗੇ ਨੇ।
ਆਹੋ।
ਲਿਖਿਆ ਇਹਨੇ।
ਇਹਦਾ ਵੀਡੀਓ ਚ ਜੀ।
ਹਾਂ, ਤੇ ਇਹਨੇ ਇਹਨਾਂ ਨੂੰ ਇਹ ਰਾਏ ਦਿੱਤੀ ਸੀ।
ਡਰਾਈਵਰ ਮਾਇਆ ਜੀ ਇਹਦਾ।
ਇਹ ਰਲ ਮਿਲ ਕੇ ਇਹ ਨਾ ਮੈਨੂੰ ਕੱਲੀ ਨੂੰ ਬਾਹਲਾ ਤਾਂ ਤਪਾਉਂਦੇ ਨੇਗੇ। ਫਿਰ ਮੁੱਕਰ ਜਾਂਦੇ ਨੇ।
ਕਾਹਨੂੰ ਮੁੱਕਰਦੇ ਆ ਹਾਂ, ਪਾਥੀਆਂ ਭੰਨਤੀਆਂ ਪ੍ਰੀਤੋ ਦੀਆਂ।
ਅਸੀਂ? ਪਾਥੀਆਂ ਭੰਨੇ ਕਰੇ ਬਾੜੇ ਚ।
ਡਰਾਈਵਰ ਮਾਇਆ ਜੀ ਉਹਦਾ।
ਹਾਂ।
ਡਰਾਈਵਰ ਇਹ ਹੈ, ਗੱਡੀ ਜਿੱਧਰ ਨੂੰ ਮੋੜਦਾ ਉਧਰ ਨੂੰ ਮੋੜ ਲੈਂਦੇ।
ਹਾਂ, ਬਿੱਟੂ ਟਰੈਕਟਰ ਬਣ ਗਿਆ ਉਹ ਤਾਂ। ਉਹ ਕਿੰਨੇ ਵਜੇ ਜਾਓਗੇ?
3 ਵਜੇ ਕਹਿੰਦੇ ਉਹ।
3 ਵਜੇ ਫਿਰ, 3 ਵਜੇ ਦਾ ਕੰਮ ਖਿੱਚ।
ਉਹਨਾਂ ਨਾਲ ਗੱਲ ਕਰ ਲਿਓ ਜੀ।
ਹਾਂ, ਉਹਨੂੰ ਪੁੱਛ ਲਓ, ਕੌਣ ਨੂੰ ਪੁੱਛ ਰਹੀਆਂ ਕਰਕੇ ਸੀ ਨਾ।
ਹਾਂ, ਇਹਨੇ ਆਪਾਂ ਉਹ ਖੜੀ ਆ ਪ੍ਰੀਤੋ। ਇੱਧਰ ਵੀ ਫਿਰਦੀ ਆ ਪ੍ਰੀਤੋ।
ਮੰਗਾ ਉੱਥੇ ਭੌਂਕਣ ਲੱਗ ਰਿਹਾ ਸੀ ਮੋਰੀ ਵਿੱਚ।
ਉਹ ਖੜੀ ਆ, ਦੇਖੋ, ਮੂੰਹ ਚੱਕੀ ਤਾਂ ਨੂੰ।
ਆਈ ਯਾਰ ਬਾਬਾ ਨੂੰ ਬੜਾ ਪਿਆ।
ਬੱਠਲ ਤਾਂ ਅੰਦਰ ਵਗ ਗਿਆ ਹੁਣ।
ਹਾਂ, ਬੱਕਰੀ ਕਰਦੇ ਬੱਠਲ ਬਾਹਰ। ਉਧਰ ਤੋਂ ਰਿਹਾ ਦੋਨੇ ਆਣੇ ਜੀ। ਇਹ ਕੋ ਪਾ ਕੀ ਪਰਚੇ ਦੇਖੀ ਹੈ ਕੀ ਆ ਕਰੇ ਪਰਚੇ ਚ ਹੁਣ। ਐ ਕਿ ਉਹ ਦੇਖੀ ਆ ਕਦੇ ਕੀ ਬਣਦਾ। ਬਾਕੀ ਆਪਾਂ ਜਵਾਬ ਦੇ ਘਰੇ ਜਾਓਗੇ ਤੁਸੀਂ ਹੁਣ।
ਇਹਨੂੰ ਪਤਾ ਨਹੀਂ ਲੱਗੂਗਾ ਜੀ?
ਨਾ।
ਅੱਛਾ ਜੀ।
ਨਾ, ਨਾ, ਉਹਦੇ ਬਾਹਰ ਦਾ ਨਾ ਗਈ।
ਫਸਾ ਕੇ ਜਾਵਾਂਗੇ ਬਾਹਰ ਚ।
ਜੂਰੀ ਅੱਜ ਬਾਹਰ ਚਾਹੇ। ਬਾਹਰ ਅੱਜ ਬਾਹਰ ਦਾ ਸੀ ਰਿਪੋਰਟ।
ਹਾਂ, ਬਾਹਰ ਹੀ।
ਅੰਬੇ ਪਿੱਛੇ ਕਰ ਦਿਓ ਜੀ ਇਹਨੂੰ।
ਅੱਛਾ।
ਬਾਅਦ ਚ ਨਿਕਲ ਜਾਓਗੇ ਅੰਦਰੋਂ ਹੀ।
ਪਿੱਛੇ ਆਪਾਂ ਉਹ ਤੋਂ ਨਾ ਅੰਦਰੋਂ ਆ ਜੇ ਕੋਈ ਕਿਤੇ, ਅਸੀਂ ਨੂੰ ਬਾਹਰ ਖੜਕ ਗਿਆ।
ਨਹੀਂ ਆਉਂਦਾ।
ਨਹੀਂ ਆਉਂਦਾ ਪਤਾ।
ਪਹਿਲਾਂ ਆ ਗਏ ਉੱਤੇ।
ਪਤਾ ਉਹਨੂੰ। ਕਹਿਣਗੇ ਅਸੀਂ ਨਹੀਂ ਕਰਦੇ ਸੀ।
ਲੰਘ ਜਾ, ਲੰਘ ਜਾ। ਹੈ? ਇਹ ਸਾਰੇ ਦੇਸੀ ਜਿਹੇ ਨੇ।
ਇਹ ਧਰ ਕੇ ਲੰਘਣਗੇ।
ਹਾਂ।
ਇਹਨਾਂ ਦੇ ਇਹ ਕਰਕੇ ਇਹਨਾਂ ਦੇ ਘਰੇ ਆਉਂਦੇ ਤੇ ਬਾਹਰ ਇਹਨਾਂ ਦੇ ਘਰੇ ਆਊਂ ਬਾਹਰ ਤੱਕ।
ਦੁਬਾਰਾ ਕੱਟ ਲੱਗੂ।
ਦੁਬਾਰਾ ਕੱਟ ਕੇ।
ਫਿਰ ਮੈਂ ਪਿੱਛੇ ਇੱਧਰ ਖੜ ਜਾਂਦੀ।
ਇਹਨਾਂ ਕਹਿਣਾ।
ਫਿਰ ਮੈਂ
ਹੋਰ।
ਇੱਧਰ ਬੋਲ ਮਾਰ ਦੀ, ਅੰਦਰੋਂ ਆਏ ਨਾ ਕਰੇ ਕੋਈ, ਅਸੀਂ ਕਰਦੇ ਸੀ। ਬੋਲ ਮਾਰ ਦੀ ਮੈਂ ਘਰੇ ਸੱਚੀ ਮਾਈ ਨੂੰ।
ਮੈਨੂੰ ਤਾਂ ਪੱਲੀ ਪਾ ਕੇ ਕੁੱਟਿਆ। ਚਾਚੀ।
ਕੀ ਹੋ ਗਿਆ? ਕੀ ਲੜ ਗਿਆ ਤੇਰੇ?
ਹਾਏ ਹਾਏ, ਮੈਨੂੰ ਤਾਂ ਐਂ ਲੱਗਦਾ ਮੈਂ ਪਹਿਲਾਂ ਕੁੱਟੀ ਤੀ ਪੱਲੀ ਚੋਰ ਦੀ, ਪਤਾ ਨਹੀਂ ਕੌਣ ਹੋਈ ਭੂਤ ਦੁਬਾਰੇ ਆ ਗਿਆ। ਮੈਨੂੰ ਤਾਂ ਪਤਾ ਹੀ ਨਹੀਂ।
ਹਾਏ ਹਾਏ।
ਮੇਰੀ ਤਾਂ ਬਾਂਹ ਟੁੱਟ ਗਈ ਚਾਚੀ।
ਹਾਏ।
ਮੈਂ ਕਿਹਾ ਕਿਤੇ ਤੇਰੇ ਤੇ ਕੁਛ ਲੜ ਪਤਾ ਨਹੀਂ ਲੱਗਿਆ ਕੁਛ?
ਮੈਨੂੰ ਤਾਂ ਕੁਛ ਨਹੀਂ ਪਤਾ ਲੱਗਿਆ, ਮੈਂ ਤਾਂ ਮੂੰਗਰੇ ਤੋੜ ਦਿੱਤੀ, ਮੈਨੂੰ ਤਾਂ ਹੀ ਪਤਾ ਲੱਗਿਆ ਬਸ।
ਚਾਹੀ ਚ ਕੀ ਚੀਜ਼ ਹੋਈ ਜਿਹੜੀ ਦਾ ਪਤਾ ਵੀ ਨਹੀਂ ਲੱਗਦਾ।
ਚਾਚੀ, ਮੰਨ ਨਾ ਮੰਨ, ਤੁਹਾਡੇ ਖੇਤ 'ਚ ਤਾਂ ਨਾ ਪਰਾਈ ਕੋਈ ਪੁਰਾਣੀ ਤਰਾਣੀ ਭੂਤ ਪ੍ਰੇਤ ਆਏਗੀ, ਤਾਂ ਹੀ ਤੁਹਾਡੇ ਘਰੇ ਕੰਜਰ ਕਲੇਸ਼ ਰਹਿੰਦਾ ਹੈ। ਤੂੰ ਮੰਨਦੀ ਨਹੀਂ ਪਰ ਹੈਗੀ ਕੋਈ ਗੜਬੜ।
ਨਹੀਂ, ਮੰਨਦੀ ਤਾਂ ਮੈਂ ਹੈਗੀ ਆ, ਕੋਈ ਗੱਲ ਦਾ ਭੇਤ ਸੇਤ ਵੀ ਆਵੇ। ਨਾ ਛੇੜ, ਨਾ ਛੇੜ।
ਹਾਏ, ਮੈਂ ਤਾਂ ਆਪਦੀ ਜਾਨ
ਜਾ ਕੇ ਗਰਮ ਪੱਟੀ ਲਾ ਦੂੰ ਮੈਂ ਤੇਰੇ, ਕੋਈ ਨੀ।
ਕੋਈ ਨਾ, ਹੁਣ ਆਪਾਂ ਦੋਨੇ ਇਕੱਠੀ ਡਾਕਟਰ ਤੇ ਜਾਵਾਂਗੇ, ਬੇਫਿਕਰ ਰਹਿ। ਚੱਲ ਤੇਰੇ ਬਹਾਨੇ ਮੈਨੂੰ
ਚੱਲ ਚੱਲੀਏ ਫਿਰ, ਚੱਲ ਚੱਲ ਘਰੇ ਲੈ ਕੇ ਚੱਲ ਤੈਨੂੰ।
ਚੱਲ।
ਕਿੱਥੋਂ ਕੱਚੀਆ ਹੋ ਗਿਆ।
ਮੈਨੂੰ ਖੜੀ ਜੀ ਕਰਦੇ ਮਾੜੀ ਜਿਹੀ, ਦੀਂਦਾ ਵੀ ਨਹੀਂ।
ਚੱਲ ਚੱਲ ਚੱਲ।
ਹਾਏ।
ਭੈਣ ਜੀ ਮੈਨੂੰ ਵਿੰਗੀ ਜੀ ਕਹਿੰਦੀ ਸੀਗੀ, ਦੇਖ ਲੈ ਤੂੰ ਵੀ ਵਿੰਗੀ ਹੋ
ਨਹੀਂ, ਤੈਨੂੰ ਆਪਦੀ ਹੋਈ ਪਈ ਐ, ਕੋਈ ਚੱਜ ਦੀ ਗੱਲ ਨਹੀਂ ਕਰਦੀ, ਲੈਣਾ ਨਹੀਂ ਦੇਣਾ ਨਹੀਂ।
ਸਾਰਾ ਕੁਝ ਚਾਚੀ ਕਰਕੇ ਹੁੰਦਾ ਹੈ। ਹਾਂ।
ਨਹੀਂ, ਮੈਂ ਕੀ ਕਹਿੰਦੀ ਆ ਫਿਰ, ਮੈਂ ਕਿਹੜਾ ਕਿਸੇ ਦੇ ਰੰਗ ਮਾਰਦੀ ਆ? ਤੇਰੇ ਸਾਹਮਣੇ ਮੈਂ ਚੁੱਪ ਕਰੀ ਉਰੇ ਬੈਠੀ ਆ।
ਜਿਹੜਾ ਤੇਰੀ ਕੀ ਲਾਉਂਦੀ, ਭੱਜ ਲੈ। ਨਹੀਂ ਆਉਂਦਾ। ਭੱਜ ਲੈ, ਇਹ ਭੱਜਿਆ ਜਾਂਦਾ। ਨਹੀਂ, ਮੈਨੂੰ ਛੱਡ ਦੇ, ਮੈਂ ਤਾਂ ਆਪੇ ਭੱਜ ਲੂ, ਤੁਸੀਂ ਆਪੇ।
ਨਹੀਂ, ਕਾਹਨੂੰ ਭੱਜ ਲੇਂਗੇ, ਅਸੀਂ ਤੇਰੇ ਨਾਲ
ਮਰਨ ਵਾਲੀ ਤਾਂ ਤੂੰ ਹੋਈ ਪਈ ਆ, ਕਿਵੇਂ ਭੱਜ ਲੇਗੀ ਭੈਣੇ?
ਦੇਖਦਾ ਸਹੀ।
ਹਾਏ ਹਾਏ, ਤਾਂ ਭੱਜ ਨਹੀਂ ਪੈਂਦਾ। ਹੋਰ ਕੁਝ ਬਣੇ ਨਾ ਬਣੇ, ਭੱਜਿਆ ਤਾਂ ਜ਼ਰੂਰ ਜਾਂਦਾ।
ਭੈਣੇ, ਹੁਣ ਤਾਂ ਮੈਨੂੰ ਵੀ ਇਹਨਾਂ ਦੇ ਖੇਤ ਤੋਂ ਡਰ ਲੱਗਣ ਲੱਗ ਗਿਆ ਭਾਈ, ਮੈਂ ਤਾਂ ਨਹੀਂ ਆਉਂਦੀ ਹੁਣ ਖੇਤ ਖੂਤ।
ਨਹੀਂ, ਆਏ ਕੀ ਹੈ ਖੇਤ, ਇਹ ਤਾਂ ਖਬਰ ਆ ਕੀ ਕੋਈ ਇਹਦੇ ਕਰਮਾਂ ਦਾ ਬਣ ਗਿਆ।
ਭਾਈ ਬਹੁਤ ਕੁਛ ਆ, ਤੁਸੀਂ ਮੰਨਦੇ ਨਹੀਂ ਹੈਗੇ।
ਚਾਚੀ ਦਾ ਪਟੋਰਾ ਸੜਾ ਮਾਰਿਆ ਸੀ, ਉਹ ਹੈ ਮੈਨੂੰ ਲੱਗਦਾ ਵੇ।
ਮੈਨੂੰ ਤਾਂ ਕੰਜਰ ਕੁਛ ਕਹਿੰਦਾ ਨਹੀਂ, ਪਟੋਰਾ ਸੜਾ।
ਓਕੇ ਜੀ।
ਬੇਬੇ ਨੂੰ ਦਮ ਆਪ ਨੂੰ ਚੜ੍ਹ ਕੇ, ਕਹਿੰਦੀ ਖੜ ਜਾ, ਸਾਹ ਲੈ ਲੈ। ਬੇਬੇ, ਦਮ ਤੈਨੂੰ ਚੜ੍ਹ ਕੇ ਨਹੀਂ, ਮੋਢੇ ਲੱਗ ਜਾ।
ਹੋਰ ਫਿਰ ਕੀ ਕਰੇ ਫਿਰ, ਕਹਿੰਦੇ ਬਹਾਨੇ ਨਾਲ ਤਾਂ ਕੰਮ ਕਰਨਾ ਹੀ ਆ।
ਮੈਂ ਕੁੱਟੀ ਪਈ ਇਹਨਾਂ ਨੇ ਬਾਹਰ।
ਚਾਚੀ ਦੀਆਂ ਕਰਾਤੀਆਂ ਚ ਤਸੱਲੀਆਂ।
ये मेरी आंख नीली कर दी, काली कर दिया।
ਗੁੱਟ ਗੁੱਟ।
ਕਰਤਾ ਕੰਮ। ਇਹ ਦਾਸ ਕਰਦੇ ਨੇ ਕੰਮ। ਇੱਕ ਆਉਂਦੀ ਹੈ।
ਹਰਾਮੀ ਹੈ।
ਲੈ। ਤੁਸੀਂ ਕੰਮੇ ਇਹੋ ਜਿਹੇ ਕਰਦੇ ਹੋ, ਕੁੱਟ ਖਾਣਾ ਏ।
ਲੈ ਵੀ ਹੁਣ ਤਾਂ ਤੇਰਾ ਪਾਪਾ ਵੀ ਭੱਜ ਗਿਆ, ਹੁਣ ਸਾਡਾ ਕੀ ਕਸੂਰ ਹੈ? ਹੁਣ ਤਾਂ ਮੇਰਾ ਬੰਦਾ ਭਜਾਤਾ ਭਾਈ ਤੁਸੀਂ ਨੇ। ਬੰਦਾ ਲਿਆ ਕੇ ਦਿਓ, ਮੇਰਾ ਬੰਦੇ ਤੋਂ ਬਿਨਾਂ ਗੱਲ ਨਹੀਂ।
ਫੋਟੋ ਕਰੇਗਾ?
ਨਾ ਨਾ, ਸੀਨ ਕਰਨਾ।
ਇਹ ਆਪਣਾ ਸੀਨ ਆ ਜੀ।
ਸੀਨ ਕਰਨਾ ਸੀ, ਦੋ ਸੀਨ ਹੋਰ ਨੇ ਜੀ। ਨਾ ਜੀ, ਗੱਡੀ ਭੇਜੋ ਜੀ।
ਚਲੋ ਬਈ।
ਤੁਸੀਂ ਤਾਂ ਬੈਠੋ, ਕਰਾਓ ਪੱਟੀਆਂ।
ਅੱਗੇ ਰਾਤ ਤਿੰਨਾਂ ਦਾ ਸੀਨ ਆ।
ਮੈਂ ਇੱਕ
ਮੈਂ ਕਿਤੇ ਜੀ।
ਲੋ ਜੀ, ਹੁਣ ਚਿੰਬੜੂ ਭੂਤ ਇੱਧਰ ਆ ਖੜੀ ਆ। ਪਛਾਣੋ ਕੌਣ ਆ?
ਕਿਹੜਾ ਸੀ ਇੱਕ ਇੱਧਰ ਨੂੰ ਮੁੜ ਚੱਕਰ।
ਮੰਗਰ ਮੰਗਰ ਪਿੱਛੇ ਕਰ ਲੈ, ਮੰਗਰ ਪਿੱਛੋਂ ਫੜ ਲੂਗਾ।
ਨਾ ਨਾ, ਲੋੜ ਨਹੀਂ, ਹੌਲੀ ਭੱਜੋ, ਮੈਂ ਭੱਜੋ। ਜਿਆਦਾ ਨਾ ਭੱਜੋ, ਨਾਰਮਲ ਭੱਜੋ ਸੀ, ਆਪਾਂ ਮਾਰੀ। ਚਲੋ ਜੀ।
ਮੈਂ ਪਿੱਛੇ ਹੁੰਨਾ ਜੀ।
ਹਾਂ, ਇੱਕ, ਦੋ ਨਾ, ਮੈਂ ਕੱਲੀ ਬਹੁਤ ਪੁੱਛਣਾ।
ਭੱਜ ਲਓਗੇ, ਡਿੱਗ ਨਾ ਜਾਇਓ। ਹੈ ਨਾ ਮਾ ਤੁਸੀਂ ਡਿੱਗ ਨਾ ਜਾਇਓ।
ਵਿੱਚ ਵੱਜੀਆਂ ਮਾਰ ਕੇ।
ਮੈਂ ਤਾਂ
ਨਾ ਮੈਨੂੰ ਕੈਸਾ ਹੈ ਕਿ ਇੱਧਰ ਹੀ ਆਉਣਾ ਮੈਂ।
ਮੈਂ ਫੜੂੰਗਾ ਜੇ ਡਿੱਗ ਗਿਆ।
ਦੋ ਵਾਰ ਅਸੀਂ ਹੱਥ ਇੱਥੇ ਖੜਦੇ ਖੜ ਕੇ ਮਗਰ ਦੇਖਿਆ ਆ।
ਚਾਹੇ ਮੇਰੇ ਮਾਰਿਓ, ਹਾਂ ਮੇਰੇ ਮਾਰਿਓ।
ਨਾ ਹੀ ਨਾ, ਅਸੀਂ ਸਿੱਟ ਕੇ ਭਾਜਿਓ।
ਵਧੀਆ ਸੀ।
ਮੈਂ ਹੁਣੇ ਤੁਰਾਂ ਵਿੱਕੀ, ਮੈਂ ਹੁਣੇ ਤੁਰਾਂ।
ਹਾਂ ਹਾਂ।
ਕਦੇ ਯੂਰੀਆ ਬਣ ਜਾਂਦਾ, ਕਦੇ ਆ ਜੈਰ ਤੱਕ ਹੋਰ ਬਿਮਾਰੀ ਆ ਸਨੀਆਂ ਗੱਠੀ ਇਹ ਬਣ ਜਾਂਦਾ। ਚਲ ਆਏ ਤਾਂ ਹੈਗਾ, ਹਲੇ ਤਾਂ ਸੁੱਖ ਸ਼ਾਂਤੀ ਹੈ, ਹਲੇ ਤਾਂ ਨਹੀਂ ਮੇਰੇ ਗੋਡੇ ਗੁੱਡੇ ਨੇ ਦੁਖਦੇ।
ਭੂਤ।
ਬੰਦੇ ਦਾ ਪਤਾ ਕਿ ਐਕਸਪੀਰੀਅੰਸ ਹੋ ਗਿਆ ਵੀ ਹਾਂ ਵਧੀਆ ਪਾਇਆ।
ਮੈਂ ਪਰਲੇ ਪਾਸੇ 15 15 ਮਿੰਟ ਹੋ ਗਿਆ।
ਬੇਟਾ ਆ ਗਿਆ ਮਰਨਾ।
ਉਰੇ ਆ ਕੇ ਉਰੇ ਖੜਦੀ ਪਈ ਤੇ ਐ ਡਰਾਈ ਖੜਿਆ ਤਾਂ ਬਹਿ ਜਾਓ।
ਨਾ ਹੀ ਕੇਰਾ ਮਗਰ ਇੱਧਰ ਮਾਰੇ ਜੇ ਛਾਲ ਥੱਲੇ, ਕਹੂਗੀ ਕਿੱਧਰ ਲੰਘ ਗਿਆ।
ਮੈਂ ਕਿਹਨਾਂ ਦੇਖ ਲੈ ਗੇਰ ਲੂਗੀ।
ਨਾ ਜੀ ਇੱਧਰ ਬਾਈ ਫੇਰ ਫੇਰ ਆ ਜੇ ਚੜ ਕੇ ਦੋ ਤਿੰਨ ਵਾਰੀ ਚ।
ਹਾਂ।
ਇਹ ਕਿਸੇ ਦਰਖਤ ਦੀ ਓਟ ਚ ਲੁਕ ਜਾ ਹਨਾ।
ਹਾਂ, ਉਰੇ ਲੋਕ ਜਿੱਥੇ ਆ ਕੇ ਮਗਰ।
ਕੁਛ ਆਏ ਤਾਂ ਹੈ ਨਹੀਂ, ਕਹਿੰਦੇ ਮੈਂ ਕੀ ਤੋਂ ਡਰ ਗਈ।
ਇਹ ਲਿਆ ਉਰੇ।
ਥੱਲੇ ਆ ਕੇ।
ਇਹ ਲਿਆ
ਇੱਧਰ ਖੜ ਕੇ ਆ ਕੇ ਮੈਂ ਛਾਲ ਮਾਰ ਕੇ।
ਉਰੇ ਉਰੇ ਬੈਠੇ ਬੇਹੋਸ਼ ਹੋ ਕੇ ਦੇਖੂਗਾ ਆ ਕੇ ਤੇਰੇ ਬੱਚੇ ਭੱਜਾ ਆਇਆ।
ਮੈਂ ਹੁਣੀ ਬੇਹੋਸ਼ ਹੋ ਜਾ।
ਉਹਦੇ ਮੂਰੇ ਮੂਰੇ ਭੱਜੂਗਾ ਉੱਥੇ ਉਹ ਚੀਰੇ ਵੀ ਸੋਚ ਮੈਂ ਕਹਿੰਦਾ ਇੱਧਰ
ਨਹੀਂ, ਜਦੋਂ ਮੇਰੇ ਕੋਲ ਆ ਕੇ ਖੜ ਜਾਊ ਫੇਰ ਡਿੱਗੂ ਆਇਆ ਕਰਕੇ।
ਹਾਂ ਜੀ।
ਮੈਂ ਥੱਲੇ ਉੱਤਰ ਜਾ ਕੇ ਰਾਹ ਦੇਖਿਆ ਕਿੱਧਰ ਗਿਆ।
ਬੇਹੋਸ਼ ਹੋ ਗਈ ਫਿਰ ਤੇਰੀ, ਫਿਰ ਉੱਥੋਂ ਵੀ ਬਾਅਦ ਚ ਕਹੂਗੀ ਹੈ ਨਹੀਂ ਕੁਛ, ਫਿਰ ਫਿਰ ਤੁਰ ਪਊਗੀ ਇਹ ਉਦੋਂ ਕਹੂਗੀ ਇੱਧਰ ਮਾਂ ਕਰਨ ਨੂੰ ਟੋਲੀ ਚੱਕਣਾ ਤੇ ਮਾਂਗਰ ਮਾਰ ਲਾ ਤੁਸੀਂ ਇਹ ਬੇਟਰ ਦਾ ਪੈਸਾ ਮਾਂ ਮੰਗਦੀ ਫੇਰ ਆ ਜੀ ਤੂੰ ਪਿੱਛੇ ਫਿਰ ਉਹਨੂੰ ਮਾਂਗਰ ਭਜਾਉਣਾ ਪਰੀ ਇੱਧਰ।
ਮੈਂ
ਜਾ ਘਰ ਨੂੰ ਭਜਾ ਕੇ ਲੈ ਜਾ।
ਕਰ ਖੜੀ ਹੋਊਗਾ ਡਿੱਗਣਾ ਤਾਂ।
ਉੱਥੇ ਤੱਕ ਮਾਂਗਰ ਭੱਜ ਨਹੀਂ ਦੇ ਬਸ ਅੱਧਾ ਕੱਟਦਾ ਵਿੱਚੋਂ ਆਪਾਂ।
ਵਧੀਆ ਲੱਗੂ ਵਿੱਕੀ, ਕੱਟਣਾ ਕਿਉਂ?
ਚਲ ਆ ਜਾ ਤੂੰ। ਇੱਕ।
ਫਾਸਟ ਤੇ ਲਾ ਦੇ ਜੇ ਵਧੂਗਾ।
ਹਾਂ, ਇੱਕ, ਦੋ, ਤਿੰਨ।
ਇਹ ਕੀ ਸੀ? ਇਹ ਤਾਂ ਕੁਛ ਵੀ ਨਹੀਂ ਹੈਗਾ। ਮੈਨੂੰ ਭੁਲੇਖਾ ਪੈ ਗਿਆ ਖਾਸੇ ਦਾ। ਮੈਂ ਬੋਲੀ, ਮੈਂ ਤਾਂ ਊਈਂ ਡਰ ਗਈ। ਕੋਈ ਮਾੜੀ ਮੋਟੀ ਕੋਈ ਓਪਰੀ ਹਵਾ ਹੋਣੀ। ਮੇਰੀ ਕੇਨੀ ਹੋ ਪਈ, ਕੇਨੀ ਵੀ ਮੈਂ ਚੱਕ ਕੇ। ਮੈਂ ਤਾਂ ਪੰਗਾ ਹੀ ਲੈ ਲਿਆ ਖੇਤ ਜਾ ਕੇ।
ਹੁਣ ਤਾਂ ਕੱਲੀ ਏਸੇ ਦੀ ਉੜਦੀ ਦੀ ਹੋਵੇ ਵੀ ਜਾ ਰਹੀ ਆ ਟਾਪੋ ਟਾਪ। ਕੇਨੀ ਵੀ ਨਾ ਦਿਸੇ।
ਨਾ, ਨਾ, ਹੀ ਜਾਵਾਂ ਸਿੱਧੀ। ਕੇਨੀ ਉੱਤੋਂ ਨੂੰ ਛਾਲ ਮਾਰ ਕੇ ਜਾਵਾਂ, ਕੱਟ ਲੈ ਲਓ, ਹਨਾ?
ਹਾਂ।
ਕੇਨੀ ਖੜੀ ਹੋਇਆ ਜਾ ਉੱਥੇ ਤੇਰੀ।
ਕੇਨੀ ਚੱਕਣ ਜੇ ਲੱਗੇ ਵੀ ਯਾਰ।
ਇੱਕ, ਦੋ, ਤਿੰਨ।
ਆ ਪਤਾ ਨਹੀਂ ਕੀ ਮਗਰ ਪੈ ਗਿਆ ਮੇਰੇ।
ਓਕੇ, ਓਕੇ, ਓਕੇ।
ਮੱਕਰ ਦਾ ਦਮ ਨਿਕਲ ਗਿਆ। ਮੱਕਰ ਕਿਵੇਂ ਭੱਜਦਾ।
ਤੇਰੀ ਤਾਂ ਮਿੰਟ ਮਿੰਟ ਤੇ ਤਾਰੇ ਮੰਗਾ ਮਗਰ ਤੱਕ ਨਹੀਂ।
ਓਏ ਆ ਜਾ, ਓਏ ਆ ਜਾ। ਉਹਦਾ ਤਾਂ ਸਾਰਾ ਕੁਝ ਨਿਕਲ ਗਿਆ ਵਿੱਚ।
ਉਹ ਨਾ ਭੁੱਲੀਏ ਆਪਾਂ ਆਪਣਾ ਸਮਾਨ।